ਇਸ ਕਹਾਣੀ ਦਾ ਮੁੱਖ ਨੇਮ ਹੈ ਗਰੀਬ ਦਾ ਦਰਦ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਸ਼ਹਿਰ ਵਿੱਚ ਇੱਕ ਜਗ੍ਹਾ 'ਤੇ ਰੈੱਡ ਲਾਈਟ ਹੋਈ ਸੀ ਅਤੇ ਉੱਥੇ ਬਹੁਤ ਹੀ ਕਾਰਾਂ ਅਤੇ ਬਹੁਤ ਹੀ ਮੋਟਰਸਾਈਕਲ ਆਦਿ ਹੋਰ ਵੀ ਕਈ ਚੀਜ਼ਾਂ ਖੜ੍ਹੀਆਂ ਹੋਈਆਂ ਸਨ ਅਤੇ ਉਹ ਹਰੀ ਬੱਤੀ ਹੋਣ ਦੀ ਵੇਟ ਵਿੱਚ ਸਨ ਕਿ ਕਦੋਂ ਵੀ ਹਰੀ ਬੱਤੀ ਹੋਵੇ ਅਤੇ ਅਸੀਂ ਆਪੋ ਆਪਣੀਆਂ ਮੰਜ਼ਿਲਾਂ ਵੱਲ ਅੱਗੇ ਵਧੀਏ। ਇੰਨੇ ਨੂੰ ਹਰੀ ਬੱਤੀ ਹੋ ਗਈ ਅਤੇ ਉਸ ਕਾਰ ਦੇ ਨਾਲ ਇੱਕ ਰਕਸ਼ੇ ਵਾਲਾ ਵੀ ਖੜ੍ਹਾ ਸੀ, ਜਿਸ ਨੇ ਬਹੁਤ ਹੀ ਆਪਣੇ ਰਕਸ਼ੇ ਉੱਤੇ ਸਮਾਨ ਲੱਦਿਆ ਹੋਇਆ ਸੀ। ਜਦੋਂ ਹਰੀ ਲਾਈਟ ਹੋਈ, ਉਹ ਦੋਨੋਂ ਹੀ ਜਾਣੇ ਤੁਰਨ ਲੱਗੇ ਅਤੇ ਉਸ ਦਾ ਰਕਸ਼ਾ ਥੋੜ੍ਹਾ ਜਿਹਾ ਕਾਰ ਦੇ ਨਾਲ ਖਹਿ ਗਿਆ ਅਤੇ ਉਸ ਦੀ ਕਾਰ ਉੱਪਰ ਝਰੀਟਾਂ ਵੀ ਪੈ ਗਈਆਂ। ਫਿਰ ਉਸ ਦੋਨਾਂ ਨੇ ਉਸ ਹਰੀ ਬੱਤੀ ਵਾਲੇ ਚੌਂਕ ਨੂੰ ਪਾਰ ਕੀਤਾ ਅਤੇ ਉਸ ਨੇ ਅੱਗੇ ਜਾ ਕੇ ਆਪਣੀ ਕਾਰ ਰੋਕ ਲਈ ਅਤੇ ਉਹ ਰਕਸ਼ੇ ਵਾਲਾ ਵੀ ਰੁਕ ਗਿਆ। ਇੰਨੇ ਨੂੰ ਇੱਕ ਉਹਨਾਂ ਦੇ ਪਿੱਛੇ ਹੋਰ ਵੀ ਕਾਰ ਵਿੱਚ ਇੱਕ ਲੜਕਾ ਸੀ, ਉਹ ਵੀ ਇਹ ਸਭ ਕੁਝ ਦੇਖ ਰਿਹਾ ਸੀ ਕਿ ਹੁਣ ਰਕਸ਼ੇ ਵਾਲੇ ਦੀ ਜਾਨ ਨਹੀਂ ਬਚ ਸਕਦੀ, ਉਹ ਕਾਰ ਵਾਲਾ ਉਸ ਨੂੰ ਜਾਂ ਤਾਂ ਮਾਰੇਗਾ ਜਾਂ ਫਿਰ ਉਸ ਤੋਂ ਪੈਸੇ ਲਵੇਗਾ ਕਿ ਮੈਂ ਆਪਣੀ ਗੱਡੀ ਠੀਕ ਕਰਾ ਸਕਾਂ। ਜਦੋਂ ਉਹ ਦੋਨੋਂ ਹੀ ਇੱਕ ਦੂਜੇ ਦੇ ਸਾਹਮਣੇ ਹੋਏ ਅਤੇ ਵੱਡੀ ਗੱਡੀ ਵਿੱਚੋਂ ਅਤੇ ਮਹਿੰਗੀ ਕਾਰ ਵਿੱਚੋਂ ਉਹ ਵਿਅਕਤੀ ਨਿਕਲ ਕੇ ਰਕਸ਼ੇ ਵਾਲੇ ਦੇ ਸਾਹਮਣੇ ਆਇਆ ਅਤੇ ਉਸ ਨੇ ਦੋਨੋਂ ਹੀ ਹੱਥ ਜੋੜ ਲਏ ਅਤੇ ਰਕਸ਼ੇ ਵਾਲੇ ਨੂੰ ਪੁੱਛਣ ਲੱਗਾ ਕਿ ਤੁਹਾਨੂੰ ਕੋਈ ਸੱਟ ਤਾਂ ਨਹੀਂ ਲੱਗੀ? ਉਹ ਗਰੀਬ ਕਹਿਣ ਲੱਗਾ, ਉਹ ਰਕਸ਼ੇ ਵਾਲਾ ਕਹਿਣ ਲੱਗਾ ਕਿ ਨਹੀਂ, ਮੈਨੂੰ ਤਾਂ ਕੁਝ ਨਹੀਂ ਹੋਈ ਹੋਇਆ, ਮੈਂ ਤਾਂ ਗਰੀਬ ਹਾਂ, ਮੈਨੂੰ ਕੀ ਹੋਣਾ ਹੈ, ਮੇਰੇ ਤਾਂ ਥੋੜ੍ਹਾ ਬਹੁਤਾ ਰਕਸ਼ਾ ਟੁੱਟ ਗਿਆ ਹੋਵੇਗਾ, ਹੋਰ ਕੀ ਹੋਣਾ, ਪਰ ਤੁਹਾਡੀ ਕਾਰ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਜਿਸ ਕਰਕੇ ਮੈਂ ਤੁਹਾਡੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਇਹ ਗੱਲ ਸੁਣ ਕੇ ਉਸ ਮਹਿੰਗੀ ਕਾਰ ਵਾਲੇ ਵਿਅਕਤੀ ਨੇ ਉਸ ਨੂੰ ਕਿਹਾ ਕਿ ਕੋਈ ਨਾ, ਤੁਹਾਡੀ ਗਲਤੀ ਨਹੀਂ, ਜ਼ਿਆਦਾ ਰਸ਼ ਹੋਣ ਦੇ ਕਾਰਨ ਹੀ ਇੱਦਾਂ ਹੋ ਗਿਆ। ਅਤੇ ਉਸ ਨੇ ਉਸ ਮਹਿੰਗੀ ਕਾਰ ਵਾਲੇ ਵਿਅਕਤੀ ਨੇ ਉਸ ਰਕਸ਼ੇ ਵਾਲੇ ਨੂੰ ਥੋੜ੍ਹੇ ਜਿਹੇ ਪੈਸੇ ਵੀ ਦਿੱਤੇ ਕਿ ਤੁਸੀਂ ਆਪਣਾ ਰਕਸ਼ਾ ਠੀਕ ਕਰਾ ਲੈਣਾ। ਅਤੇ ਜਿਹੜਾ ਉਹਨਾਂ ਦੇ ਪਿੱਛੇ ਇੱਕ ਕਾਰ ਵਿੱਚ ਹੋਰ ਵਿਅਕਤੀ ਇਹ ਸਭ ਕੁਝ ਦੇਖ ਰਿਹਾ ਸੀ, ਉਹ ਵੀ ਉਹਨਾਂ ਦੇ ਕੋਲ ਆ ਗਿਆ ਅਤੇ ਉਸ ਮਹਿੰਗੀ ਕਾਰ ਵਾਲੇ ਨੂੰ ਕਹਿਣ ਲੱਗਾ ਕਿ ਤੁਸੀਂ ਪਹਿਲੇ ਬੰਦੇ ਦੇਖੇ ਹਨ ਜੋ ਕਿ ਆਪਣੀ ਕਾਰ 'ਤੇ ਝਰੀਟਾਂ ਪੈਣ 'ਤੇ ਵੀ ਕਿਸੇ ਹੋਰ ਵਿਅਕਤੀ ਨੂੰ ਪੈਸੇ ਦਿੰਦੇ ਹਨ। ਪਰ ਉਸ ਵਿਅਕਤੀ ਨੇ ਆਖਿਆ ਕਿ ਰੱਬ ਨੇ ਮੈਨੂੰ ਤਾਂ ਬਹੁਤ ਕੁਝ ਦਿੱਤਾ ਹੈ, ਮੇਰੇ ਕੋਲ ਤਾਂ ਬਹੁਤ ਹੀ ਮਾਇਆ ਹੈ, ਮੈਂ ਤਾਂ ਇਹ ਗੱਡੀ ਠੀਕ ਕਰਾ ਲਵਾਂਗਾ, ਪਰ ਇਹ ਗਰੀਬ ਦਾ ਰਕਸ਼ਾ ਟੁੱਟ ਗਿਆ ਹੈ, ਇਹ ਵਿਚਾਰਾ ਕਿੱਥੋਂ ਕਰਾਵੇਗਾ। ਇਹ ਗੱਲ ਸੁਣ ਕੇ ਉਹ ਵਿਅਕਤੀ ਵੀ ਬੜਾ ਹੈਰਾਨ ਹੋ ਗਿਆ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਸਾਨੂੰ ਗਰੀਬਾਂ ਦਾ ਦਰਦ ਵੀ ਸਮਝਣਾ ਚਾਹੀਦਾ ਹੈ ਅਤੇ ਉਹਨਾਂ ਉੱਪਰ ਵੀ ਰਹਿਮ ਕਰਨਾ ਚਾਹੀਦਾ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।